ਪਪੀਤੇ ਦੇ ਜਿਹੜਾ 100 ਗ੍ਰਾਮ ਗੁੱਦੇ 'ਚੋਂ ਆਪਾਂ ਨੂੰ 85 ਮਿਲੀਗ੍ਰਾਮ ਵਿਟਾਮਿਨ ਸੀ ਮਿਲ ਜਾਂਦਾ ਜੀ। ਤੇ ਪਪੀਤੇ ਦੇ ਵਿੱਚੋਂ ਜਿਹੜਾ ਪਪੇਨ ਨਾਂ ਦਾ ਇੱਕ ਐਂਜ਼ਾਈਮ ਆ, ਉਹ ਵੀ ਆਪਾਂ ਨੂੰ ਮਿਲਦਾ ਹੈਗਾ, ਜਿਹਦੇ ਨਾਲ ਕਿ ਜਿੰਨੀ ਵੀ ਪ੍ਰੋਟੀਨ ਵਾਲੀ ਖੁਰਾਕ ਆਪਾਂ ਖਾਂਦੇ ਹੈਗੇ, ਜਿਹਦੇ ਜ਼ਿਆਦਾ ਪ੍ਰੋਟੀਨ ਪਾਇਆ ਜਾਂਦਾ ਹੈਗਾ, ਉਹਨੂੰ ਪਚਾਉਣ ਦੇ ਵਿੱਚ ਸਰੀਰ ਨੂੰ ਬਹੁਤ ਆਸਾਨੀ ਹੁੰਦੀ ਹੈਗੀ। ਇਸੇ ਕਰਕੇ ਕਾਫੀ ਸਾਰੇ ਡਾਕਟਰਾਂ ਦੁਆਰਾ ਜਾਂ ਭੋਜਨ ਵਿਗਿਆਨੀਆਂ ਦੁਆਰਾ ਆਪਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ, ਜੇ ਤੁਸੀਂ ਪ੍ਰੋਟੀਨ ਨਾਲ ਭਰਪੂਰ ਕੋਈ ਭੋਜਨ ਖਾ ਰਹੇ ਹੋ ਤਾਂ ਉਹਦੇ ਨਾਲ ਤੁਹਾਨੂੰ 100 ਕੁ ਗ੍ਰਾਮ ਦੇ ਕਰੀਬ ਜਾਂ 150 ਗ੍ਰਾਮ, 200 ਗ੍ਰਾਮ ਦੇ ਕਰੀਬ ਜਿਹੜਾ ਪਪੀਤਾ ਖਾਣਾ ਚਾਹੀਦਾ ਜੀ। ਪਪੀਤੇ ਦਾ ਮੁੱਖ ਜਿਹੜਾ ਪਪੇਨ ਐਂਜ਼ਾਈਮ ਹੈਗਾ, ਇਹ ਜਿਹੜਾ ਐਂਟੀ ਕੈਂਸਰਸ ਪ੍ਰੋਪਰਟੀਜ਼ ਰੱਖਦਾ ਹੈਗਾ, ਯਾਨੀ ਕਿ ਕੈਂਸਰ ਨੂੰ ਰੋਕਣ ਤੱਕ ਦੀਆਂ ਪ੍ਰੋਪਰਟੀਆਂ ਰੱਖਦਾ ਹੈਗਾ। ਪਪੀਤਾ ਇੱਕ ਅਜਿਹਾ ਫਲ ਆ ਜਿਹੜਾ ਆਪਣੇ ਸਾਰੇ ਅੰਦਰੂਨੀ ਅੰਗਾਂ ਨੂੰ ਤਾਕਤ ਬਖਸ਼ਦਾ ਹੈਗਾ। ਇਸ ਕਰਕੇ ਜਿਹੜਾ ਆਪਾਂ ਆਪਣੇ ਘਰੇਲੂ ਬਗੀਚੇ ਦੇ ਵਿੱਚ ਪਪੀਤਾ ਕਿਵੇਂ ਲਾ ਸਕਦੇ ਹੈਗੇ, ਕਿਸ ਤਰ੍ਹਾਂ ਤੁਸੀਂ ਇਹਨੂੰ ਆਪਣੇ ਖੇਤ ਦੇ ਵਿੱਚ, ਆਪਣੇ ਵਿਹੜੇ ਦੇ ਵਿੱਚ ਜਾਂ ਘਰੇਲੂ ਬਗੀਚੀ ਦੇ ਵਿੱਚ ਜਾਂ ਫਿਰ ਆਪਣੀ ਛੱਤ ਦੇ ਉੱਪਰ, ਮੰਨ ਲਓ ਵੀ ਕਿਸੇ ਡਰੰਮ ਦੇ ਵਿੱਚ ਲਾ ਸਕਦੇ ਹੋ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਤੇ ਵੀਡੀਓ ਨੂੰ ਆਖਰ ਤੱਕ ਦੇਖਿਓ ਤਾਂ ਜੋ ਤੁਹਾਨੂੰ ਜਿਹੜੀਆਂ ਇਹਦੀਆਂ ਕਿਸਮਾਂ ਬਾਰੇ ਜਾਂ ਜਿਹੜਾ ਇਹਦੇ ਲਾਉਣ ਦਾ ਤਰੀਕਾ, ਕਿਸ ਤਰ੍ਹਾਂ ਦੀ ਸਾਂਭ ਸੰਭਾਲ ਕਰਨੀ ਆ, ਕਿੰਨਾ ਕੁ ਆਪਾਂ ਨੂੰ ਝਾੜ ਮਿਲਦਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਪਤਾ ਲੱਗ ਸਕੇ ਜੀ। ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਆ ਤੇ ਉਹ ਤੁਹਾਡੇ ਤੱਕ ਪਹੁੰਚ ਸਕਣ ਜੀ। ਤੇ ਹੁਣ ਆਪਾਂ ਜਿਹੜੀ ਗੱਲ ਕਰ ਲਈਏ ਪਪੀਤੇ ਦੀ ਵੈਰਾਈਟੀ ਦੀ, ਪਪੀਤੇ ਦੇ ਵਿੱਚ ਸਭ ਤੋਂ ਮਕਬੂਲ ਜਿਹੜੀ ਅੱਜ ਕੱਲ੍ਹ ਵੈਰਾਈਟੀ ਹੈਗੀ ਹੈਗੀ, ਉਹ ਹੈਗੀ ਹੈਗੀ ਰੈੱਡ ਲੇਡੀ 786, ਜਿਹੜੀ ਕਿ ਵਾਇਰਸ ਫ੍ਰੀ ਇੱਕ ਤਰ੍ਹਾਂ ਦੀ ਵੈਰਾਈਟੀ ਹੈਗੀ ਹੈਗੀ। ਇਹਨੂੰ ਵਾਇਰਸ ਦਾ ਬਹੁਤ ਘੱਟ ਅਟੈਕ ਆਉਂਦਾ ਗਾ। ਤੇ ਜਿਹੜਾ ਇਹ ਵੈਰਾਈਟੀ ਨੂੰ ਲਾਉਣ ਦਾ ਸਹੀ ਸਮੇਂ ਦੀ ਗੱਲ ਕਰ ਲਈਏ ਤਾਂ ਸਤੰਬਰ ਦੇ ਵਿੱਚ ਆਪਾਂ ਜਿਹੜੇ ਇਹਦੇ ਬੂਟੇ ਲਾ ਸਕਦੇ ਹਾਂ ਜੀ। ਤੇ ਸਤੰਬਰ ਦੇ ਵਿੱਚ ਬੂਟੇ ਲਾਉਣ ਤੋਂ ਪਹਿਲਾਂ ਜਿਹੜੀ ਮੁੱਖ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ ਕਿ 1.5 ਬਾਏ 1.5 ਫੁੱਟ ਜਾਂ 1.5 ਫੁੱਟ ਹੀ ਡੂੰਘਾ ਜਿਹੜਾ ਟੋਆ ਤੁਸੀਂ ਕਰ ਲੈਣਾ ਗਾ। 5-5 ਫੁੱਟ ਦੀ ਦੂਰੀ ਤੇ ਇਹਦੇ ਬੂਟੇ ਲੱਗਦੇ ਹੈਗੇ। ਘਰੇਲੂ ਬਗੀਚੀ ਦੇ ਵਿੱਚ ਜੇ ਤੁਸੀਂ ਕਹਿਰਾ ਬੂਟਾ ਵੀ ਲਾ ਲਓਗੇ ਤਾਂ ਵੀ ਤੁਹਾਨੂੰ ਇਹਦੇ ਉੱਪਰੋਂ ਫਲ ਮਿਲੂਗਾ। ਇਹਦੇ ਵਿੱਚ ਮੇਲ ਫੀਮੇਲ ਵਾਲਾ ਜਿਹੜਾ ਚੱਕਰ ਇਸ ਵੈਰਾਈਟੀ ਦੇ ਵਿੱਚ ਨਹੀਂ ਹੈਗਾ ਜੀ। ਤੇ ਇਹਦੇ ਫਰੂਟ ਜਿਹੜੇ ਕਾਫੀ ਵਧੀਆ ਸਾਈਜ਼ ਦੇ ਤੇ ਕਾਫੀ ਵਧੀਆ ਟੇਸਟ ਦੇ ਬਣਦੇ ਹੈਗੇ। ਜਿਵੇਂ ਮੁੱਖ ਸਮੱਸਿਆ ਜਿਹੜੀ ਪਪੀਤੇ ਦੀ ਵਾਇਰਸ ਹੈਗੀ, ਉਹ ਇਹਨੂੰ ਬਹੁਤ ਘੱਟ ਆਉਂਦਾ ਗਾ। ਤੇ ਇਸ ਬੂਟੇ ਨੂੰ ਜਿਹੜਾ ਲਾਉਣ ਤੋਂ ਲਗਭਗ 10 ਮਹੀਨੇ ਬਾਅਦ ਜਿਹੜਾ ਫਲ ਆਉਣਾ ਸ਼ੁਰੂ ਹੋ ਜਾਂਦਾ। ਤੇ ਜੇ ਕੱਦ ਦੀ ਗੱਲ ਕਰ ਲਈਏ ਤਾਂ ਬੂਟਾ 10 ਕੁ ਫੁੱਟ ਹਾਈਟ ਦਾ ਬਣਦਾ ਹੈ ਪੂਰਾ ਮੈਚੁਰ ਹੋ ਕੇ। ਤੇ ਜਦੋਂ 3 ਕੁ ਫੁੱਟ ਦਾ ਬੂਟਾ ਹੋ ਜਾਂਦਾ ਗਾ, ਉਸ ਸਮੇਂ ਜਿਹੜਾ ਇਹਦੇ ਉੱਪਰ ਫਲ ਆਉਣਾ ਸ਼ੁਰੂ ਹੋ ਜਾਂਦਾ ਗਾ। ਤੇ ਇਹਦੇ ਵਿੱਚ ਜੇ ਆਪਾਂ ਇੱਕ ਹੋਰ ਗੱਲ ਜਿਹੜੀ ਧਿਆਨ ਰੱਖਣ ਯੋਗ ਹੈ ਕਿ ਜਦੋਂ ਤੁਸੀਂ ਬੂਟੇ ਲਾਉਣੇ ਹੈਗੇ ਤਾਂ ਇੱਕ ਤਰ੍ਹਾਂ ਦੀਆਂ ਤੁਸੀਂ ਬੈੱਡ ਬਣਾ ਕੇ ਜਾਂ ਉੱਚੀਆਂ ਵੱਟਾਂ ਬਣਾ ਕੇ ਉਹਨਾਂ ਦੇ ਉੱਪਰ ਲਾਉਣੇ ਹੈਗੇ। ਜਿਹੜਾ ਸਿੱਧਾ ਪਾਣੀ ਇਹਦੇ ਤਣੇ ਦੇ ਨਾਲ ਲੱਗਦਾ, ਉਹ ਇਹਨੂੰ ਗਾਲ ਦਿੰਦਾ ਜੀ, ਜਾਣੀ ਕਿ ਬੂਟਾ ਮਰਨਾ ਸ਼ੁਰੂ ਹੋ ਜਾਂਦਾ ਗਾ। ਤੇ ਕਿੱਲੇ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤਾਂ 2600 ਦੇ ਕਰੀਬ ਜਿਹੜਾ ਬੂਟਾ ਲੱਗਦਾ, 5 ਬਾਏ 5 ਫੁੱਟ ਦੀ ਦੂਰੀ ਤੇ ਲੱਗਦਾ। ਵੈਸੇ ਇੱਥੇ ਇੱਕ ਗੱਲ ਜਿਹੜੀ ਧਿਆਨ ਦੇਣ ਯੋਗ ਇਹ ਹੈ ਕਿ ਜਿੰਨੀਆਂ ਵੀ ਆਪਾਂ ਵੈਰਾਈਟੀਆਂ ਜਾਂ ਫਲਾਂ ਬਾਰੇ ਗੱਲ ਕਰਦੇ ਹਾਂ, ਉਹ ਸਿਰਫ ਆਪਾਂ ਘਰੇਲੂ ਬਗੀਚੀ ਬਾਰੇ ਗੱਲ ਕਰਦੇ ਹਾਂ ਜੀ। ਜੇਕਰ ਤੁਸੀਂ ਕਿਸੇ ਚੀਜ਼ ਦਾ ਬਾਗ ਲਾਉਣਾ ਚਾਹੁੰਦੇ ਹੋ ਤਾਂ ਉਸ ਸੰਬੰਧੀ ਤੁਸੀਂ ਆਪਣੇ ਬਲਾਕ ਦੇ ਜਿਹੜੇ ਬਾਗਬਾਨੀ ਵਿਕਾਸ ਅਫਸਰ ਆ, ਉਹਨਾਂ ਨਾਲ ਜਿਹੜਾ ਤਾਲਮੇਲ ਕਰਕੇ ਤੇ ਰਾਏ ਮਸ਼ਵਰਾ ਕਰਕੇ ਤੁਸੀਂ ਆਪਣਾ ਜਿਹੜਾ ਬਾਗ ਲਾ ਸਕਦੇ ਹੋ।
ਤੇ ਇਹਦੇ ਵਿੱਚ ਜਿਹੜੀ ਇੱਕ ਮੁੱਖ ਹੋਰ ਧਿਆਨ ਰੱਖਣ ਯੋਗ ਗੱਲ ਹੈਗੀ ਕਿ ਝਾੜ ਦੀ ਗੱਲ ਕਰ ਲਈਏ ਤੇ 50 ਕਿੱਲੋ ਦੇ ਕਰੀਬ ਇੱਕ ਬੂਟੇ ਦੇ ਉੱਪਰ ਆਪਾਂ ਨੂੰ ਝਾੜ ਮਿਲਦਾ ਹੈਗਾ। ਤੇ ਉਮੀਦ ਕਰਦੇ ਹਾਂ ਕਿ ਵੀਡੀਓ ਦੇ ਵਿੱਚੋਂ ਤੁਹਾਨੂੰ ਕਾਫੀ ਸਾਰੀਆਂ ਜਿਹੜੀਆਂ ਜਾਣਕਾਰੀਆਂ ਆਪਾਂ ਦੇਣ ਦੀ ਕੋਸ਼ਿਸ਼ ਕੀਤੀ ਹੈਗੀ, ਉਹ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚ ਸਕੀਆਂ ਹੋਣਗੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਈਏ।